ਬੈਠੇ ਆ, ਪਰ ਪ੍ਰਸ਼ਾਸਨ ਦਾ ਜਿਹੜਾ ਇੱਥੇ ਫਗਵਾੜੇ ਦੀ ਜਿਹੜੀ ਅਫਸਰ ਆ ਨਾ, ਇਹ ਗੁੰਗੇ ਬੋਲੇ ਬਹਿਰੇ ਬਣੇ ਹੋਏ ਆ। ਇੱਥੇ ਨਾ ਕੋਈ ਸੁਪਰਡੈਂਟ ਆ, ਨਾ ਕੋਈ ਇੱਥੇ ਕਮਿਸ਼ਨਰ ਆ, ਨਾ ਇੱਥੇ ਕੋਈ ਜੁਆਇੰਟ ਕਮਿਸ਼ਨਰ ਆ, ਨਾ ਕੋਈ ਇੱਥੇ ਹੋਰ ਅਫਸਰ ਆ ਕੋਈ। ਜਿਹੜਾ ਅਫਸਰ ਆਉਂਦਾ, ਇੱਥੋਂ ਬਦਲੀ ਲੈ ਕੇ ਚੱਲ ਜਾਂਦਾ। ਨੌਵਾਂ ਦਿਨ ਹੋਣ ਦੇ ਬਾਵਜੂਦ ਵੀ ਇੱਥੇ ਦੇ ਨਾ ਪ੍ਰਸ਼ਾਸਨ ਨੂੰ, ਨਾ ਕਿਸੇ ਐਮਐਲਏ ਨੂੰ, ਨਾ ਕਿਸੇ ਹੋਰ ਨੂੰ ਸਾਡੀ ਕਿਸੇ ਨੇ ਸੁੱਧ ਬੁੱਧ ਨਹੀਂ ਲਈ ਆ ਕੇ। ਅਗਰ ਸਾਡੀ ਇੱਕ ਦਿਨ ਸਾਡੀ ਨਾ ਕੋਈ ਫਰਿਆਦ ਸੁਣੀ ਗਈ ਤਾਂ ਕੱਲ੍ਹ ਤੋਂ ਨਗਰ ਨਿਗਮ ਕਾਰ ਦਫ਼ਤਰ ਦੇ ਮੂਹਰੇ ਅਸੀਂ ਕੂੜੇ ਦਾ ਢੇਰ ਲਾਉਣਾ ਕੱਲ੍ਹ ਨੂੰ ਅਸੀਂ।
ਨਗਰ ਨਿਗਮ ਸਫਾਈ ਕਰਮਚਾਰੀ ਯੂਨੀਅਨ ਫਗਵਾੜਾ ਵੱਲੋਂ ਪਿਛਲੇ ਕਈ ਸਾਲਾਂ ਤੋਂ ਕੱਚੇ ਤੌਰ ਤੇ ਕੰਮ ਕਰ ਰਹੇ ਕਰਮਚਾਰੀਆਂ ਨੂੰ ਪੱਕੇ ਨਾ ਕਰਨ ਦੇ ਵਿਰੋਧ ਵਿੱਚ 9 ਦਿਨਾਂ ਤੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਯੂਨੀਅਨ ਆਗੂਆਂ ਵੱਲੋਂ ਜਿੱਥੇ ਸਰਕਾਰ ਅਤੇ ਨਿਗਮ ਦੀ ਅਫਸਰਸ਼ਾਹੀ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਉੱਥੇ ਹੀ ਸਮੂਹ ਮੁਲਾਜ਼ਮਾਂ ਵੱਲੋਂ ਸ਼ਹਿਰ ਅੰਦਰ ਰੋਸ ਮਾਰਚ ਵੀ ਕੱਢਿਆ ਗਿਆ, ਜੋ ਕਿ ਪ੍ਰਮੁੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਵਾਪਸ ਨਿਗਮ ਵਿਖੇ ਸਮਾਪਤ ਹੋਇਆ। ਇਸ ਮੌਕੇ ਭਗਵਾਨ ਵਾਲਮੀਕ ਐਕਸ਼ਨ ਕਮੇਟੀ ਦੇ ਪ੍ਰਧਾਨ ਧਰਮਵੀਰ ਸੇਠੀ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਪਿਛਲੇ 9 ਦਿਨਾਂ ਤੋਂ ਕੱਚੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪਰ ਨਾ ਹੀ ਨਿਗਮ ਪ੍ਰਸ਼ਾਸਨ ਅਤੇ ਨਾ ਹੀ ਸਰਕਾਰ ਨੇ ਅਜੇ ਤੱਕ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ, ਜਿਸ ਕਾਰਨ ਸਮੂਹ ਕੱਚੇ ਮੁਲਾਜ਼ਮਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਮੰਗ ਕੀਤੀ ਕਿ ਅਗਰ ਇੱਕ ਦਿਨ ਵਿੱਚ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਾ ਕੀਤਾ ਤਾਂ ਉਹਨਾਂ ਵੱਲੋਂ ਕੱਲ੍ਹ ਤੋਂ ਪੂਰੇ ਸ਼ਹਿਰ ਵਿੱਚੋਂ ਕੂੜਾ ਇਕੱਠਾ ਕਰਕੇ ਨਿਗਮ ਦੇ ਦਫ਼ਤਰ ਅੱਗੇ ਸੁੱਟਿਆ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਨਿਗਮ ਦੀ ਅਫਸਰਸ਼ਾਹੀ ਅਤੇ ਪੰਜਾਬ ਸਰਕਾਰ ਦੀ ਹੋਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਅੱਜ ਨੌਵਾਂ ਦਿਨ ਆ ਜੀ, ਅੱਠਵਾਂ ਨੌਵਾਂ ਦਿਨ ਹੜਤਾਲ ਦਾ ਵਾ। ਬੈਠੇ ਆ, ਪਰ ਪ੍ਰਸ਼ਾਸਨ ਦਾ ਜਿਹੜਾ ਇੱਥੇ ਫਗਵਾੜੇ ਦੀ ਜਿਹੜੀ ਅਫਸਰ ਆ ਨਾ, ਇਹ ਗੁੰਗੇ ਬੋਲੇ ਬਹਿਰੇ ਬਣੇ ਹੋਏ ਆ। ਇਹਨਾਂ ਨੂੰ ਇਹ ਨਹੀਂ ਪਤਾ ਬਈ ਇਹਨਾਂ ਦੀ ਫਰਿਆਦ ਸੁਣੀਏ ਜਾਂ ਕੋਈ ਕੰਮ ਸ਼ੁਰੂ ਕਰੀਏ। ਇੱਥੇ ਨਾ ਕੋਈ ਸੁਪਰਡੈਂਟ ਆ, ਨਾ ਕੋਈ ਇੱਥੇ ਕਮਿਸ਼ਨਰ ਆ, ਨਾ ਇੱਥੇ ਕੋਈ ਜੁਆਇੰਟ ਕਮਿਸ਼ਨਰ ਆ, ਨਾ ਕੋਈ ਇੱਥੇ ਹੋਰ ਅਫਸਰ ਆ ਕੋਈ। ਜਿਹੜਾ ਅਫਸਰ ਆਉਂਦਾ, ਇੱਥੋਂ ਬਦਲੀ ਲੈ ਕੇ ਚੱਲ ਜਾਂਦਾ। ਦੋ ਸੁਪਰਡੈਂਟ ਸੀਗੇ, ਗੁਰਮੇਲ ਤੇ ਪ੍ਰਮੋਦ ਕਾਲੀਆ, ਉਹ ਦੋਨੇ ਇੱਥੇ ਸੁਪਰਡੈਂਟ, ਉਹਨਾਂ ਸਾਡੀ ਫਾਈਲ ਬਾਰੇ ਪਤਾ ਸੀ ਵੀ ਕਿੱਦਾਂ ਕੰਮ ਕਰਨਾ, ਕਿੱਦਾਂ ਨਹੀਂ ਕਰਨਾ। ਉਹ ਦੋਨੇ ਹੀ ਅਫਸਰ ਉਹ ਆਪਣੇ ਛੁੱਟੀ ਲੈ ਕੇ ਇੱਥੋਂ ਚਲੇ ਗਏ ਹੋਏ ਆ, ਬਦਲੀ ਲੈ ਕੇ ਚਲੇ ਗਏ ਹੋਏ ਆ। ਪਰ ਨੌਵਾਂ ਦਿਨ ਹੋਣ ਦੇ ਬਾਵਜੂਦ ਵੀ ਇੱਥੇ ਦੇ ਨਾ ਪ੍ਰਸ਼ਾਸਨ ਨੂੰ, ਨਾ ਕਿਸੇ ਐਮਐਲਏ ਨੂੰ, ਨਾ ਕਿਸੇ ਹੋਰ ਨੂੰ ਸਾਡੀ ਕਿਸੇ ਨੇ ਸੁੱਧ ਬੁੱਧ ਨਹੀਂ ਲਈ ਆ ਕੇ। ਅਗਰ ਸਾਡੀ ਇੱਕ ਦਿਨ ਸਾਡੀ ਨਾ ਕੋਈ ਫਰਿਆਦ ਸੁਣੀ ਗਈ ਤਾਂ ਕੱਲ੍ਹ ਤੋਂ ਨਗਰ ਨਿਗਮ ਕਾਰ ਦਫ਼ਤਰ ਦੇ ਮੂਹਰੇ ਅਸੀਂ ਕੂੜੇ ਦਾ ਢੇਰ ਲਾਉਣਾ ਕੱਲ੍ਹ ਨੂੰ ਅਸੀਂ। ਕੱਲ੍ਹ ਤੋਂ ਮੈਂ ਆਪਣੇ ਜਿੰਨੇ ਵੀ ਸਾਡੇ ਮੁਲਾਜ਼ਮ ਸਾਥੀ ਆ, ਕੱਲ੍ਹ ਨੂੰ ਇੱਥੇ ਲਿਆ ਕੇ ਕੂੜੇ ਢੇਰ ਲਾਉਣੇ ਸ਼ੁਰੂ ਕਰ ਦੇਣੇ ਆਪਾਂ ਭਾਈ ਸਾਰਿਆਂ ਨੇ।
ਹਾਂਜੀ ਹਾਂਜੀ।
ਫਿਰ ਦੇਖਦੇ ਕਿਹੜਾ ਇੱਥੇ ਕੂੜਾ ਚੱਕਦਾ ਕਿ ਸਾਡਾ ਇੱਥੇ ਜਿਹੜਾ ਸਿੱਟਿਆ ਕੂੜਾ। ਇਸ ਕਰਕੇ ਮੇਰੀ ਬੇਨਤੀ ਆ, ਕੱਲ੍ਹ ਤੱਕ ਸਾਡਾ ਨਾ ਕੋਈ ਸੁਣਾਈ, ਅੱਜ ਤੱਕ ਨਾ ਸਾਡੀ ਕਿਸੇ ਸਾਡੇ ਕੋਈ ਅਫਸਰ ਮਿਲ ਕੇ ਗਿਆ, ਤਾਂ ਅਸੀਂ ਕੱਲ੍ਹ ਨੂੰ ਇੱਥੇ ਕੂੜਾ ਖਿਲਾਰ ਦੇਣਾ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਸਾਡੇ ਕੱਲ੍ਹ ਦੇ ਜਲੰਧਰ ਤੋਂ ਨਰੇਸ਼ ਕੁਮਾਰ ਲੱਲਾ ਜੀ, ਜਿਹੜੇ ਕਿ ਪੰਜਾਬ ਦੇ ਪ੍ਰਧਾਨ ਹਨ ਸਫਾਈ ਸੇਵਕਾਂ ਦੇ, ਉਹ ਕੱਲ੍ਹ ਨੂੰ ਸਾਡੇ ਵਿੱਚ ਪਹੁੰਚ ਰਹੇ ਆ ਔਰ ਕੱਲ੍ਹ ਨੂੰ ਜਿਹੜੀ ਗੱਲ ਹੋਣੀ ਆ, ਉਹ ਸਾਨੂੰ ਜੋ ਅਗਲੀ ਸਾਨੂੰ ਕਾਰਵਾਈ ਦੱਸਣਗੇ, ਉਹਨਾਂ ਦਿਸ਼ਾ ਤੇ ਚੱਲਾਂਗੇ।